ਓ ਯਾਰ ਨਹੀਂ ਬੱਪੀ। ਓ ਯਾਰ ਨਹੀਂ ਬੱਪੀ। ਓ ਯਾਰ ਨਹੀਂ ਬੱਪੀ। ਯਾਰ ਲੇਡੀ ਨਹੀਂ ਹੈਗੀ ਕੋਈ ਮੰਮਾ।
ਜਿਹੜਾ ਕਰ ਤੈਨੂੰ ਮੈਂ ਕਹਿਣ ਸੁਣਦਾ ਤੈਨੂੰ।
ਯਾਰ ਲੇਡੀ ਨਹੀਂ ਹੈਗੀ ਕੋਈ ਮੰਮਾ।
ਜਿਹੜਾ ਕਰ ਤੈਨੂੰ ਮੈਂ ਕਹਿਣ ਸੁਣਦਾ ਤੈਨੂੰ।
ਨਸ਼ਾ ਕਰਦੇ ਆ।
ਅੱਛਾ, ਦੋਨੋਂ ਨਸ਼ਾ ਕਰਦੇ ਹੋ?
ਹਾਂਜੀ, ਇਸ ਕਰਕੇ ਉਹ ਮੈਂ
ਕਿਹੜਾ ਨਸ਼ਾ ਕੀਤਾ ਭੈਣ ਜੀ?
ਚਿੱਟਾ ਸਰ।
ਨਸ਼ਾ ਲਿਆਂਦੇ ਕਿੱਥੋਂ, ਇਹ ਦੱਸੋ?
ਨਵੀਂ ਆਬਾਦੀ।
ਨਵੀਂ ਆਬਾਦੀ ਤੋਂ ਕਿੰਨਾ ਕੁ ਲਿਆਂਦੇ ਹੋ ਨਸ਼ਾ?
ਸਰ, ਇੱਕ ਬੈਟ 300 ਵਾਲੀ।
ਇੱਕ ਬੈਟ?
ਹਾਂਜੀ।
ਕਿੰਨੇ ਬੈਟ ਲਗਾ ਲੈਣੇ ਦਿਹਾੜੀ ਦੇ?
ਇੱਕ ਦੋ।
ਉਹ ਜਿਹੜੇ ਵੇਚਦੇ ਨੇ, ਉਹਨਾਂ ਦਾ ਨਾਂ ਕੀ ਜੇ?
ਪ੍ਰੈਗਾ ਖਾ ਲੈਂਦੀ ਨਾ ਜ਼ਿਆਦਾ ਮੈਂ।
ਅੱਛਾ।
ਆਹ ਦੇਖੋ ਬਟਾਲਾ ਬੱਸ ਸਟੈਂਡ ਦਾ ਹਾਲ, ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਔਰ ਸਾਰੇ ਕਹਿੰਦੇ ਨੇ ਕਿ ਨਸ਼ਾ ਅਸੀਂ ਖਤਮ ਕਰ ਦਿੱਤਾ। ਆਹ ਦੇਖੋ ਨਸ਼ੇ ਦਾ ਹਾਲ।
ਹਾਂ, ਸੋਰੀ।
ਮੈਂ ਪ੍ਰੈਸ ਤੋਂ ਹਾਂ। ਮੇਰੇ ਨਾਲ ਹਾਂਜੀ।
ਪ੍ਰੈਸ ਤੇਰੀ।
ਆਹ ਦੇਖੋ, ਹੈਲੋ, ਇੰਡੀਅਨ ਜਰਨਲਿਸਟ ਐਸੋਸੀਏਸ਼ਨ ਦਾ ਮੈਂ ਨਾ।
ਉਹਦੀ ਆਵਾਜ਼।
ਮੇਰੇ ਨਾਲ ਨਹੀਂ ਗੱਲ ਕਰਨੀ ਫਾਲਤੂ।
ਓ ਯਾਰ ਨਹੀਂ ਬੱਪੀ।
ਕਪਿਲ ਮੈਨੂੰ ਕਹਿੰਦੇ ਕਿ ਤੂੰ ਕਿੱਥੋਂ ਆ? ਮੈਂ ਕਿਹਾ ਮੈਂ ਪ੍ਰੈਸ ਤੋਂ।
ਦੱਸੀ ਆ ਭਾਜੀ। ਬਾਬਾ ਜੀ, ਐਸਐਚਓ ਸਾਹਿਬ ਨੂੰ ਕਰਤਾ ਫੋਨ, ਆਉਣ ਲੱਗੇ।
ਉਹਨਾਂ ਕਿਹੜੀ ਪ੍ਰੈਸ ਤੋਂ? ਮੈਂ ਵਿਖਾ
ਹੈਂ, ਉਹ ਭੱਜ ਗਿਆ ਜਾਂਦਾ। ਆਹੋ, ਨਹੀਂ ਆ। ਪੜਦਾ ਆਉਂਦੀ ਆਹ ਉਹਦਾ ਕੀ ਘਰ ਪਤਾ ਦੱਸੂਗਾ ਆਪੇ। ਪਤਾ ਨਹੀਂ ਕੀ ਗੱਲ ਹੋਈ, ਏਦਾਂ ਤੇ ਲਾ ਦਿੰਦੇ ਆ। ਭਾਜੀ ਸਰ, ਮੈਂ ਰੋਡ ਵਿੱਚ ਹੀ ਡਰ ਰਿਹਾ। ਸਰ, ਕੀ ਗੱਲ ਹੈ ਭਾਜੀ?
ਯਾਰ ਕੀ ਹੈ?
ਤੇਰੀ ਵਾਕ ਬਾਜ਼ਾਰ
ਮੈਂ ਕਿਹਾ ਚਲੋ ਪਰ
ਕੋਈ ਗੱਲ ਨਹੀਂ।
ਕੀ ਮਾਰਿਆ ਜਾਣਾ ਕਿਤਾ।
ਉਹ ਭਾਜੀ ਨਸ਼ੇ 'ਚ ਫੁੱਲ ਕਿੱਥੇ ਜਾਣਾ?
ਨਸ਼ੇ 'ਚ ਫੁੱਲ ਆ।
ਉਹ ਫੜ ਕੇ ਲਿਆਂਦਾ, ਭੱਜ ਗਿਆ ਸਾਲਾ।
ਆਹ ਦੇਖੋ ਜੀ, ਬਟਾਲਾ ਪੁਲਿਸ ਹਾਲ ਆਹ ਦੇਖ ਲਓ, ਫੁੱਲ ਬੜਾ ਫੁੱਲ ਨਸ਼ੇ ਵਿੱਚ ਫੁੱਲ, ਜਿੱਥੇ ਕਹਿੰਦੇ ਪ੍ਰਸ਼ਾਸਨ ਕਹੀ ਜਾਂਦੇ, ਇੱਕ ਪਾਸੇ ਕਹੀ ਜਾਂਦਾ।
ਉਹ ਫੜ ਲੈਂਦਾ।
ਮੈਂ ਤੈਨੂੰ ਕਿਹਾ ਹੁਣ ਬੰਦ ਕਰ ਲੈ ਸੁਣਿਆ ਨੂੰ।
ਮੈਂ ਕਿਹਾ ਬਾਬਾ ਜੀ, ਕੀ ਹੋ ਗਿਆ?
ਸਾਨੂੰ ਗੱਲ ਕਰ ਲੈਂਦੇ ਫਿਰ।
ਮੈਂ ਕਿਹਾ ਕਰ ਲਓ ਗੱਲ, ਦੱਸੋ।
ਆ ਬੰਦ ਕਰੋ ਇਹਨੂੰ।
ਹਾਂ, ਇੱਧਰ
5 ਮਿੰਟ ਕੋਈ ਗੱਲ ਨਹੀਂ।
ਭਾਜੀ, ਭਾਜੀ, ਮੈਨੂੰ ਇੱਕ ਗੱਲ ਦੱਸੋ ਨਾ, ਅਸੀਂ ਪ੍ਰੈਸ ਤੋਂ ਆ।
ਮੈਂ ਤੁਹਾਡੇ ਨਾਲ ਹੀ ਕੋਈ ਗੱਲ ਨਹੀਂ, ਵੀਡੀਓ ਕਰ ਲਈ ਬਸ, ਅਸੀਂ ਖਬਰ ਭੇਜਣੀ ਹੀ ਕਰਨਾ।
ਕੋਈ ਗੱਲ ਨਹੀਂ।
ਕੀ ਹਾਲ ਸਾਹਿਬ? ਮੈਂ ਕੋਈ ਗੱਲ
ਭਾਜੀ, ਮੈਂ ਤਾਂ ਅੰਮ੍ਰਿਤਸਰ ਜਾਣ ਡਿਆ ਭਾਜੀ, ਮੈਂ ਤੇ ਉਦਾਂ ਮੇਰੇ ਲਾਗੇ ਖਲੋ
ਇਹ ਵੀਰ ਨਾਲ ਲੈ ਕੇ ਜਾਂਦਾ ਸੀ
ਭਾਈ ਮੈਂ
ਇਹ ਵੀਰ ਨਾਲ ਲੈ ਕੇ ਜਾਣ ਦਿਆ ਸੀ, ਇਹ ਵੀਰ ਵਾਰ-ਵਾਰ ਪੰਗੇ ਲੈਣ ਸੀ ਉਹਦੇ ਨਾਲ।
ਮੈਂ ਤੇ ਅੱਧੇ ਘੰਟੇ ਦਾ ਮਗਰ ਲੱਗਾ।
ਆਹੋ।
ਮੈਂ ਅੱਧੇ ਘੰਟੇ ਦਾ ਮਗਰ ਲੱਗਾ।
ਨਸ਼ਾ ਖਵਾਇਆ ਇਹਨਾਂ ਨੇ ਕੁੜੀ ਨੂੰ ਕੋਈ? ਨਸ਼ਾ ਖਵਾਇਆ।
ਨਸ਼ਾ ਖਵਾਇਆ ਕੁੜੀ ਨੂੰ।
ਉਹਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ ਇਹਨੂੰ।
ਉਹ ਕਹਿੰਦਾ ਪਿਆ ਦਿਮਾਗ 'ਚ ਨੁਕਸ ਵਾ।
ਆਹ ਤੇ ਗੱਲ ਤੇ ਕਰੀਏ।
ਹਾਂਜੀ।
ਲਾਲ ਸਾਹਿਬ, ਅੰਮ੍ਰਿਤਸਰ ਰੋਡ ਤੇ ਆ, ਗੁਰਦਾਸਪੁਰ ਦੇ ਜਿੱਥੋਂ ਬੱਸਾਂ ਨਿਕਲਦੀਆਂ ਜੇ,
ਕੌਣ ਵੇਖਦਾ ਵਾ?
ਜਿੱਧਰ ਗੁਰਦਾਸਪੁਰ ਵਾਲੀਆਂ ਬੱਸਾਂ ਨਿਕਲਦੀਆਂ। ਜਲਦੀ ਆ।
ਬਾਹਰ ਕੀ ਹੈ, ਬਾਹਰ ਕੀ?
ਆਓ ਜੀ, ਕੀ ਗੱਲ ਹੈਗੀ ਆ?
ਵਾਹ, ਕੀ ਵੀਡੀਓ ਕੀ ਹੈ
ਉੱਥੇ ਬਹਿ ਕੇ ਗੱਲ ਕਰੋ, ਆਜੋ।
ਇਦਾਂ ਨਹੀਂ ਕਰੀਦਾ ਹੁੰਦਾ ਬਹੁ, ਕੋਈ ਵੀ ਹੋਵੇ ਸਾਡਾ ਕੋਈ ਇਹ ਨਹੀਂ ਬਾਰੇ ਚੰਗਾ ਨਹੀਂ ਲੱਗੀਦਾ।
ਉਹ ਨਹੀਂ, ਹੋਰ ਨਾ ਕੋਈ ਵੀ ਆਓ ਮਗਰ, ਬਾਕੀ ਜਾਓ
ਨਹੀਂ ਨਹੀਂ ਬਾਬਾ
ਜਾ ਬੇਟਾ, ਬਾਕੀ ਕੰਮ ਛੱਡੋ।
ਕੌਣ ਦੱਸ, ਨਵੀਂ ਗੱਲ ਲੱਗਾ ਸੁਣਾਉਣ ਤੋਂ।
ਕੀ?
ਮੇਰੇ ਨਾਲ ਗੱਲ ਕਰਨ ਦੇ ਆ ਮਹਾਰਾਜ।
ਕਿਹੜੀ ਨਵੀਂ ਗੱਲ ਹੈ?
ਉਹ ਕੋਈ ਗੱਲ ਕਰਨ ਦੇ ਆ, ਮੈਂ ਉਹਦਾ ਜਵਾਬ ਦਿੱਤਾ।
ਉਹਨਾਂ ਨਾਲ ਗੱਲ ਕਰਦੇ ਆ।
ਬਾਬਾ ਕੀ ਹੋਇਆ ਕੀ ਹੈ? ਆ ਕੁੜੀ ਦੇ ਮੁੰਡਾ ਫੜ ਕੇ ਲੈ ਗਏ ਨੇ ਅੰਦਰ ਨਾਲ।
ਮੁੰਡਾ ਕਿੱਥੇ ਬੱਸ?
ਮੁੰਡਾ ਲੈ ਗਏ, ਅੱਗੋਂ ਲੈ ਗਏ ਇਹਨਾਂ ਮੁਲਾਜ਼ਮ ਲੈ ਕੇ। ਉਹ ਫੜ ਲਿਆ, ਕਿੱਥੇ ਦੌੜ ਗਿਆ ਪਹਿਲਾਂ। ਐਸਐਚਓ ਵੀ ਪਹੁੰਚਿਆ। ਆਹੋ, ਮੈਨੂੰ ਪਤਾ, ਭੱਜ ਗਿਆ ਬਾਬਾ ਜੀ, ਮੈਂ ਵੀ ਉੱਥੇ ਹੀ ਉਦੋਂ ਦਾ।
ਆ ਜਾਓ ਅੱਗੇ, ਆ ਜਾਓ ਅੱਗੇ।
ਉਹ ਟੂਲ ਪਲਾਜ਼ਾ ਲੰਘ ਹੋਣ ਲੱਗੀ ਆ ਗੱਡੀ।
ਆਪਣੇ ਆਪ ਨੂੰ ਫੋਨ ਕਰਕੇ ਕਹਿ ਦੀ ਕਿ ਮੈਂ ਨਾਲ ਆ। ਉਹ ਆ ਮੈਨੂੰ ਬਾਰ ਬਾਰ ਫੋਨ ਕਰੀ ਜਾਂਦੀ ਵੀ।
ਆਹੋ, ਉਹ ਪਤਾ ਕੀ ਆ, ਉਹ ਸਵਾਰੀਆਂ ਥੋੜੀਆਂ ਸੀ ਤੇ ਇੱਕ ਗੱਡੀ ਲੈਂਦੀ, ਇੱਕ
ਭਾਬੀ ਦਾ ਨੰਬਰ ਬੋਲਿਓ ਜੀ।
78142
ਇੱਕ ਬੰਦ ਕਰਤੀ ਇੱਥੇ।
100, ਹਾਂਜੀ।
42 0 ਉਹ ਵਿਖਵਾ
ਆਹੋ, 76 67 ਨੰਬਰ ਆ ਗੱਡੀ ਦਾ, ਚੇਤੇ ਰੱਖਿਓ।
ਕਦਮਾਂ ਬੁਲਾ ਲਿਆ।
ਹਾਂਜੀ।
ਭਾਜੀ, ਲੱਤ ਵੀ ਜੋੜ ਲੈ ਲਿਓ ਭਾਜੀ।
ਆ ਜਾਓ ਪਤਾ ਕਰ। ਤੇ ਕੌਣ ਹੈ ਨਾਲ ਤੇਰੇ? ਨਾਲ ਕੌਣ ਹੈ?
ਸਾਡੇ ਘਰ ਦੇ ਛੋਟੀ ਭੈਣ ਦਾ
ਹੈ? ਕੀ ਨਾਮ ਦਾ
ਸ਼ਮਸ਼ੀਰ ਸ਼ਮਸ਼ੀਰ ਸਿੰਘ।
ਹੈ? ਤੁਹਾਡੇ ਕੀ ਨਾਮ?
ਆ ਗਿਆ।
ਕਿੱਥੋਂ ਆਏ ਤੁਸੀਂ?
ਹਾਂਜੀ, ਘਰੋਂ ਹੀ ਆਏ ਫਿਲਹਾਲ ਤੇ।
ਨਹੀਂ ਆਏ ਕਿੱਥੋਂ ਜਾ ਰਹੇ?
ਘਰੋਂ ਹੀ ਕਹਿੰਦੀ ਨਾ ਬਈਆਂ।
ਤੁਸੀਂ
ਇਹ ਕਹਿੰਦਾ ਅੰਮ੍ਰਿਤਸਰ ਨਹੀਂ ਜਾਣਾ।
ਕੱਟ ਦਿਆਂ, ਕੱਟ ਦਿਆਂ।
ਘਰੇ ਕਿਉਂ
ਚਲਾਉਂਦੇ ਕਰਨ ਦੇ ਉਹਨਾਂ ਨੂੰ ਵੀਡੀਓ।
ਘਰੇ ਕੋਈ ਵੀ ਨਹੀਂ ਹੈਗਾ।
ਹੈ?
ਨਹੀਂ ਹੈ।
ਘਰੇ ਕੋਈ ਨਹੀਂ ਹੈ? ਤੇ ਤੇਰਾ ਕੀ ਲੱਗਦਾ ਜੀਜਾ?
ਹਾਂਜੀ।
ਤੇ ਇਹ ਘਰ ਵਾਲੀ
ਭਾਈ ਹੋਏਗੀ।
ਤੁਹਾਡੇ ਘਰ ਕਿਵੇਂ ਆਇਆ?
ਹਾਂਜੀ, ਇਹ ਆਉਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਹਾਂ।
ਤੁਹਾਡੇ ਘਰ ਸਕਾ ਜੀਜਾ?
ਹਾਂਜੀ।
ਤੇ ਤੇਰਾ ਮੋਬਾਈਲ ਕਿੱਥੇ ਹੈਗਾ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ। ਮੈਂ ਕਰਦੀ ਨਸ਼ਾ ਸਿੱਧੀ ਜਿਹੜੀ ਗੱਲ
ਚੱਲ।
ਸਾਡੇ ਇਹਨਾਂ ਕਣੀ ਤੁਸੀਂ
ਆ। ਨਹੀਂ ਨਹੀਂ, ਆਪਾਂ ਦੋਨੋਂ ਨਸ਼ਾ ਕਰਦੇ ਹਾਂ।
ਆ ਜਾਓ, ਆ ਜਾਓ ਇੱਧਰ
ਇਸ ਕਰਕੇ ਉਹ ਮੈਂ
ਆ ਜਾਓ। ਜਿਹੜਾ ਨਸ਼ਾ ਕੀਤਾ
ਤੇ
ਮੈਂ ਸਰ।
ਨਸ਼ਾ ਲਿਆਂਦੇ ਕਿੱਥੋਂ?